ਲੋ ਜੀ, ਤੁਹਾਡੇ ਘਰ ਆ ਗਿਆ ਵਿਆਹ ਤੇ ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ। Nanak Hut Jalandhar ਕੱਪੜੇ ਦੀ ਫੈਕਟਰੀ ਨੇ 3 ਅਕਤੂਬਰ ਤੋਂ ਲਗਾ ਦਿੱਤੀ ਸੂਟਾਂ, ਡਰੈਸਾਂ ਅਤੇ ਲਹਿੰਗਿਆਂ ਦੀ ਸੁਪਰ ਹੱਲਾ ਬੋਲ ਸੇਲ, ਜਿੱਥੇ ਤੁਹਾਨੂੰ ਮਿਲਣਗੇ 15-1500 ਵਾਲੇ ਸੂਟ 5-500 ਦੇ ਤੇ ਇਸ ਤੋਂ ਇਲਾਵਾ 5-5000 ਵਾਲੇ 2-2000 ਦੇ ਵਿੱਚ ਮਿਲਣਗੇ। ਇਸ ਦੇ ਨਾਲ ਹੀ ਭਾਰੇ ਭਾਰੇ ਸੂਟ, ਲਗਜ਼ਰੀ ਸੂਟ ਵੀ ਮਿਲਣਗੇ। ਜਿਹੜੇ ਬਾਜ਼ਾਰ 'ਚ 15-15 ਹਜ਼ਾਰ 'ਚ ਨੇ, ਉਹ ਜਲੰਧਰ ਹੱਟ ਦੇ ਵਿੱਚ ਮਹਿਜ਼ 6-7 ਹਜ਼ਾਰ 'ਚ ਮਿਲਣਗੇ। ਇਹਨਾਂ ਦਾ ਦਾਅਵਾ ਹੈ ਕਿ ਜਿਹੜਾ ਤੁਸੀਂ ਬਾਜ਼ਾਰ 'ਚ 2 ਲੱਖ ਰੁਪਏ ਦਾ ਕੱਪੜਾ ਖਰੀਦਦੇ ਹੋ, ਇੱਥੋਂ ਸਿਰਫ 40,000 ਰੁਪਏ ਦਾ ਮਿਲੇਗਾ। ਸੋ ਹੁਣ ਦੇਰੀ ਕਿਉਂ? ਹੁਣ ਹੋਰ ਪਾਸੇ ਜਾ ਕੇ ਬਾਜ਼ਾਰਾਂ 'ਚ ਲੁੱਟ ਕਰਾਉਣ ਦੀ ਲੋੜ ਨਹੀਂ, ਸਿੱਧਾ Nanak Hut Jalandhar ਆਓ। ਜੇਕਰ ਤੁਸੀਂ ਵੀ ਕਰਾਉਣਾ ਚਾਹੁੰਦੇ ਹੋ ਆਪਣੇ ਫਾਇਦੇ ਤਾਂ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ।
ਫਰਕਾਬਾਦੀ ਸੂਟ ਲੈ ਕੇ ਆਏ ਆ, front work, salwar work, four side ਦੁਪੱਟੇ ਵਰਕ, ਵੈਡਿੰਗ ਮੇਲਾ Nanak Hut ਕੱਪੜਾ ਫੈਕਟਰੀ।
ਪਹਿਲਾਂ ਤਾਂ ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿੰਨੀਆਂ ਭੈਣਾਂ ਵੀਡੀਓ ਸ਼ੇਅਰ ਕਰਨਗੀਆਂ, ਸਾਰਿਆਂ ਨੂੰ ਫੁਲਕਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ।
ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਕੱਪੜੇ ਦਾ ਲੈਣ ਦੇਣ ਕਰਨਾ ਹੈ, Nanak Hut ਕੱਪੜਾ ਫੈਕਟਰੀ ਆ ਜਾਓ, ਜਿੱਥੇ ਭਾਜੀ 5-500, 6-600, 7-700 ਰੁਪਈਆ ਰੇਂਜਾਂ 'ਚ ਤੁਹਾਨੂੰ ਲੈਣ ਦੇਣ ਵਾਲੇ ਸੂਟ ਦਿਆਂਗੇ।
ਕੁੜੀਆਂ ਚਿੜੀਆਂ ਦੇ ਸੂਟ, ਮਿਡਲ ਏਜ ਲਈ ਸੂਟ, ਬਜ਼ੁਰਗਾਂ ਦੇ ਲਈ, ਪਿੰਡਾਂ ਵਾਲਿਆਂ ਲਈ, ਸ਼ਹਿਰਾਂ ਵਾਲਿਆਂ ਲਈ, NRI ਭੈਣਾਂ ਲਈ, ਮਤਲਬ ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ।
ਜਾਲ ਦੁਪੱਟੇ ਲੈਣੇ ਨੇ, ਹੈਂਡ ਵਰਕ ਦੇ ਸੂਟ ਲੈਣੇ ਨੇ, ਵੱਡੇ ਫਾਇਦੇ ਕਰਾਣੇ ਨੇ ਤੇ Nanak Hut ਕੱਪੜਾ ਫੈਕਟਰੀ 3 ਅਕਤੂਬਰ ਤੋਂ ਤੁਸੀਂ ਪਹੁੰਚਣਾ ਹੈ, ਜਿੱਥੇ ਤੁਹਾਨੂੰ 2-2 2.5-2.5 ਲੱਖ ਵਾਲਾ ਕੱਪੜਾ ਭਾਜੀ 50-50 60-60 ਹਜ਼ਾਰ ਰੁਪਇਆ ਰੇਂਜਾਂ 'ਚ ਭੈਣਾਂ ਨੂੰ ਬਣਾ ਕੇ ਭੈਣਾਂ ਦੇ ਵੱਡੇ ਫਾਇਦੇ ਕੀਤੇ ਜਾਣਗੇ ਜੀ।
ਦੇਖ,
ਤਾਂ Nanak Hut Jalandhar ਨੇ ਵੈਡਿੰਗ ਵਾਸਤੇ ਫਰੰਟ ਵਰਕ, ਬੈਕ ਵਰਕ, ਦਬਕੇ ਦੀਆਂ ਅਨਾਰਕਲੀਆਂ ਤੇ ਇਤਿਹਾਸ 'ਚ ਪਹਿਲੀ ਵਾਰੀ ਭਾਜੀ ਸੇਲ ਮੇਲੇ 'ਚ ਦੇ ਜਾ ਰਹੇ ਵਾਲੀਆਂ ਚੀਜ਼ਾਂ ਆਪਾਂ ਨੇ।
ਬਾਜ਼ਾਰਾਂ 'ਚ ਜਾਂਦੇ ਆ ਤਾਂ 2-2000, 25-2500 ਰੁਪਇਆ ਕੱਲੀ ਸਟਿਚਿੰਗ ਆ, 3-3000 ਰੁਪਇਆ ਰੈਂਟ ਆ, ਪਰ ਤੁਸੀਂ ਆਪਣਾ ਹੀ Nanak Hut ਤੋਂ 1000 1200 ਦੇ ਚ ਲੈ ਜਾਓ। ਇਸ ਲਈ ਕਹਿੰਦੇ ਆ ਵੱਡੇ ਧਮਾਕੇ ਹੋਣੇ।
ਤੁਸੀਂ ਦਾਜਵਰੀ ਦੇ ਵਿੱਚ ਸੂਟ ਰੱਖਣੇ ਨੇ, ਪਾਰਟੀ ਵੇਅਰ ਸੂਟ ਰੱਖਣੇ ਨੇ ਤੇ Nanak Hut Jalandhar ਪਹੁੰਚੋ। ਜਿੰਮੀ ਚੂ ਦਾ ਸੂਟ ਹੈ ਭਾਜੀ 8500 ਰੁਪਏ ਦਾ ਬਾਜ਼ਾਰ 'ਚ, ਫੋਰ ਸਾਈਡ ਦੁਪੱਟੇ ਦੇ ਨਾਲ ਆਪਾਂ 1000 ਰੁਪਏ 'ਚ ਚੁਕਾ ਦੇਣਾ ਭਾਜੀ।
ਹਾਂਜੀ,
3-300 ਦੇ ਸੂਟ ਲੈਣੇ, 4-400 ਚ ਲੈਣੇ, 5-500 ਚ ਲੈਣੇ, ਜੋ ਭੈਣ ਮੂੰਹੋਂ ਕੱਢ ਦੇਗੀ, ਰੰਗ ਡਿਜ਼ਾਈਨ ਸਭ ਕੁਝ ਭਾਜੀ ਦੇ ਰਿਹਾ।
ਆ ਹੁਣ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾਓਗੇ 3000 ਰੁਪਏ ਤੋਂ ਘੱਟ, 3500 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। Nanak Hut ਨੇ ਸਿਰਫ 1000 ਤੇ ਦੇਣਾ। ਸਲੋ ਜੀ, ਛੇਤੀ ਛੇਤੀ ਆ ਜਾਓ, ਖੁੱਲਾ ਸੱਦਾ ਦੇ ਰਹੇ ਆ ਪੂਰੇ ਪੰਜਾਬ ਦੀਆਂ ਭੈਣਾਂ ਭਰਾਵਾਂ ਨੂੰ, ਚਾਹੇ ਤੁਸੀਂ ਪੰਜਾਬ ਤੋਂ ਬਾਹਰ ਵੀ ਹੈਗੇ ਆ। ਜਿਹੜੇ ਬਾਈ ਜੀ NRI customer ਥੋੜਾ ਜਿਹਾ ਉਹਨਾਂ ਨੂੰ ਦੱਸੋ।
ਸੋ ਬਿਲਕੁਲ ਭਾਜੀ, NRI ਭੈਣ ਭਰਾਵਾਂ ਵਾਸਤੇ ਵੀਡੀਓ ਕਾਲ ਸਰਵਿਸ ਅਵੇਲੇਬਲ ਹੈ, ਨੰਬਰ ਸਕਰੀਨ ਤੇ ਚੱਲ ਰਿਹਾ, ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਵੀ ਕਰੋ। ਪੰਜਾਬ ਵਾਸੀ NRI ਭੈਣਾਂ ਨੇ ਵੀ ਜਦੋਂ ਪੰਜਾਬ ਵਿੱਚ ਆਉਣਾ, ਇੱਕ ਵਾਰੀ ਵਿਜ਼ਿਟ ਕਰੋ। ਦਾਜਵਰੀ ਦਾ ਕੱਪੜਾ Nanak Hut Jalandhar ਤੁਹਾਨੂੰ ਬਣਾ ਕੇ ਦੇਗਾ 2-2 2.5-2.5 ਲੱਖ ਵਾਲਾ ਕੱਪੜਾ 50-60 ਹਜ਼ਾਰ ਰੁਪਏ ਰੇਂਜ 'ਚ ਜੀ।
ਸੋ ਛੇਤੀ ਆ ਜਾਓ ਜੀ, ਵੇਟ ਨਾ ਕਰੋ, ਲੁੱਟ ਨਾ ਕਰਾਓ, ਕਿਤੇ ਜਾਣ ਦੀ ਲੋੜ ਨਹੀਂ, ਸਿੱਧਾ ਨੱਕ ਦੀ ਸੇਧ ਨਾਲ Nanak Hut Jalandhar ਆ ਜਾਓ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣੀ ਤੇ ਫੋਨ ਤੁਸੀਂ ਕਰ ਲਿਓ।